ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਤਰਨਤਾਰਨ ਦੀ ਸ਼ਹਿਰ ਦੀ ਇਕਾਈ ਦੀ ਟੀਮ, ਸਾਰੇ ਨੌਜਵਾਨਾਂ ਦੀ ਜਿਹੜੀ ਸਰਦਾਰ ਹਰਜਿੰਦਰ ਸਿੰਘ ਸ਼ਕਰੀ ਵੱਲੋਂ ਬਣਾਈ ਗਈ ਇੱਥੇ ਟੀਮ ਜਿਹੜੀ ਤਰਨਤਾਰਨ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਸੀ, ਉਹਨਾਂ ਨੇ ਅੱਜ ਹੰਗਾਮੀ ਮੀਟਿੰਗ ਲਾ ਕੇ ਜੋ ਕਿ ਦਿੱਲੀ ਦਾ ਬਿਗਲ ਵਜਾਇਆ ਸੀ ਆਪਣੇ ਸੂਬੇ ਨੇ, ਉਹਦੇ ਵਿੱਚ ਸਾਰੇ ਸ਼ਹਿਰ ਦੀ ਟੀਮ ਜਿਹੜੀ ਆ ਹੁੰਮ ਹੁਮਾ ਕੇ ਪਹੁੰਚੂਗੀ, ਤਾਂ ਕਿ ਜੋ ਮੋਦੀ ਆਪਣੀਆਂ ਕਹੀਆਂ ਹੋਈਆਂ ਗੱਲਾਂ ਤੋਂ ਭੱਜ ਗਿਆ, ਉਹਨੂੰ ਵਾਪਸ ਮਨਾਉਣ ਦੇ ਵਾਸਤੇ ਫਿਰ ਜੋ ਦਿੱਲੀ ਨੂੰ ਕੂਚ ਕਰਨ ਦੀ ਜੋ ਤਿਆਰੀ ਕੀਤੀ ਆ, ਉਹਦੇ ਵਿੱਚ ਸਾਡੀ ਸਾਰੀ ਸ਼ਹਿਰ ਦੀ ਟੀਮ, 11 ਮੈਂਬਰੀ ਕਮੇਟੀ ਇਸ ਵਕਤ ਜਿਹੜੀ ਖਲੋਤੀ ਆ, ਉਹ ਸਾਰੀ ਹੀ ਉੱਥੇ ਪਹੁੰਚੇਗੀ। 11 ਤਰੀਕ ਨੂੰ ਅਸੀਂ ਹੋਰ ਇਸ ਤੋਂ ਵੱਧ ਸੰਗਤ ਲੈ ਕੇ ਉੱਥੇ ਚਾਲੇ ਪਾਵਾਂਗੇ ਜੀ। ਬਾਕੀ ਰਹੀ ਦੂਜੀ ਗੱਲ, ਸਾਰੇ ਤਰਨਤਾਰਨ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਸੰਘਰਸ਼ ਦੇ ਵਿੱਚ ਜਿਹੜਾ ਆਪਣਾ ਹਿੱਸਾ ਪਾਓ, ਤਾਂ ਕਿ ਜੋ ਆਪਾਂ ਆਪਣੀਆਂ ਮੰਗਾਂ ਨੂੰ ਜਿੱਤ ਸਕੀਏ, ਕਿਉਂਕਿ ਇਕੱਲੇ ਕਿਸਾਨ ਦੀ ਮੰਗ ਨਹੀਂ ਜੇ, ਦੁਕਾਨਦਾਰ ਵੀ ਮਰਨਾ ਜੇ। ਜੇ ਮੰਨ ਲਓ ਕਾਨੂੰਨ ਜਿਹੜੇ ਲਾਗੂ ਹੋਏ, ਫਿਰ ਦੁਕਾਨਦਾਰ ਵੀ ਮਰਨਾ ਜੇ, ਮਜ਼ਦੂਰ ਵੀ ਮਰਨਾ ਜੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੇ ਆ ਉਹ ਸ਼ਹਿਰ ਦੀ ਟੀਮ, ਦੁਕਾਨਦਾਰ, ਮਜ਼ਦੂਰ, ਨੌਜਵਾਨ ਜਿੰਨੇ ਵੀ ਆ, ਸਾਰੇ ਹੀ ਆਪਣਾ ਜਿਹੜਾ ਸਹਿਯੋਗ ਇਸ ਸੰਘਰਸ਼ 'ਚ ਜ਼ਰੂਰ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।